ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਜਿਵੇਂ ਤੁਹਾਨੂੰ ਪਤਾ ਹੀ ਆ, ਹਰ ਵਾਰ ਦੀ ਤਰ੍ਹਾਂ ਤੁਹਾਡੇ ਕੋਲੇ ਕੁਛ ਨਾ ਕੁਛ ਨਵਾਂ, ਕੁਛ ਨਾ ਕੁਛ ਨਵਾਂ ਵੀਡੀਓ ਦੇ ਵਿੱਚ ਅਸੀਂ ਲੈ ਕੇ ਹੀ ਆਉਣੇ ਆ। ਇਸ ਵਾਰ ਵੀ ਸੇਮ ਇਹੀ ਚੀਜ਼ ਅਸੀਂ ਕਰ ਰਹੇ ਆ। ਬਲਕਾਰ ਵਾਲਿਆਂ ਨੇ ਕੰਬਾਈਨ ਬਣਾਈ ਆ ਜੀ, ਤੁਸੀਂ ਦੇਖ ਸਕਦੇ ਹੋ। ਬਲਕਾਰ ਕੰਬਾਈਨ ਵਾਲੇ ਹਰ ਵਾਰ ਕੁਛ ਨਾ ਕੁਛ ਆਪਣੇ ਵਾਸਤੇ ਨਵਾਂ ਲੈ ਕੇ ਆਉਂਦੇ ਆ। ਇਸ ਵਾਰ ਇਹਨਾਂ ਨੇ ਕੀ ਨਵਾਂ ਕੀਤਾ ਜੀ? ਇਹਨਾਂ ਨੇ ਪਹਿਲਾਂ ਇੱਕ ਕੰਬਾਈਨ ਬਣਾਈ ਸੀ 2 in 1 grain master, ਜਿਹਦੇ ਵਿੱਚ ਕੀ ਹੁੰਦਾ ਸੀ, ਸਿਰਫ ਸੁੱਕੀ ਫਸਲ ਵੱਢਦੇ ਹੁੰਦੇ ਸੀ। ਪਰ ਹੁਣ ਕੀ ਹੋਇਆ, ਇਹਨਾਂ ਨੇ ਗਿੱਲੀ ਫਸਲ ਜਿਵੇਂ ਝੋਨਾ ਹੋ ਗਿਆ, ਕਿਸੇ ਤਰ੍ਹਾਂ ਦੀ ਵੀ ਗਿੱਲੀ ਫਸਲ ਹੋ ਗਈ ਜਿਵੇਂ, ਤੁਸੀਂ ਇਹਦੇ ਨਾਲ ਵੱਢ ਸਕਦੇ ਹੋ ਜੀ। ਇਹਦੇ ਬਾਰੇ ਆਪਾਂ ਥੋੜੀ ਬਹੁਤ ਜਾਣਕਾਰੀ, ਆਪਣੇ ਨਾਲ ਸੀਗੇ ਜੀ ਸਵਰਨਜੀਤ ਲੱਖੂ ਵੀਰਾ। ਆਜੋ ਵੀਰੇ, ਸਾਨੂੰ ਜਿਹੜੀ ਜਾਣਕਾਰੀ ਦਿਓ ਇਹਦੇ ਬਾਰੇ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਵੀਰੇ, ਸਭ ਤੋਂ ਪਹਿਲਾਂ ਸਾਨੂੰ ਇਹਦੇ ਕਟਰ ਬਾਰੇ ਦੱਸੋ, ਕਿੰਨੇ ਫੁੱਟ ਕਟਰ ਹੈ ਇਹਦਾ?
ਕਟਰ ਭਰਾ ਇਹਦੇ ਲੱਗਿਆ ਵਾ 10 ਫੁੱਟ।
10 ਫੁੱਟ ਕਟਰ ਹੈ ਜੀ।
ਹਾਂ, 10 ਫੁੱਟ ਕਟਰ ਲਾਇਆ ਵਾ ਇਹਦੇ।
ਠੀਕ ਹੈ ਜੀ।
ਅਸੀਂ ਇਹ ਲੈ ਕੇ ਆਏ ਹਾਂ, ਮਤਲਬ ਇਹਨਾਂ ਨੇ ਬਲਕਾਰ ਵਾਲਿਆਂ ਨੇ ਨਵੀਂ ਮਸ਼ੀਨ ਬਣਾਈ ਆ ਭਰਾ ਇਹ।
ਠੀਕ ਹੈ ਜੀ।
ਆਪਾਂ ਵੀ ਉੱਥੇ ਹੀ ਕੰਮ ਕਰਦੇ ਆ, ਠੀਕ ਆ।
ਠੀਕ ਹੈ ਜੀ।
ਤੇ ਮਤਲਬ ਅਸੀਂ ਚਲਾਉਣ ਵਾਸਤੇ ਮਸ਼ੀਨ ਪਿੰਡ ਲੈ ਕੇ, ਮੇਰਾ ਪਿੰਡ ਆ ਚੀਮਾ ਜੋਧਪੁਰ ਬਰਨਾਲੇ ਦੇ ਕੋਲੇ।
ਠੀਕ ਹੈ ਜੀ।
ਠੀਕ ਆ। ਤੇ ਅਸੀਂ ਇਹਦੇ ਨਾਲ ਮਸ਼ੀਨ ਨਾਲ ਪਹਿਲਾਂ ਵੀ ਚਲਾਈ ਸੀਗੀ ਜੀ, ਕੱਲ ਵੀ ਸਾਰਾ ਦਿਨ ਪੂਰਾ ਦਿਨ ਮਸ਼ੀਨ ਚਲਾਈ ਆ ਮਤਲਬ।
ਠੀਕ ਹੈ ਜੀ।
ਪੂਰਾ ਵਧੀਆ ਵਾਹਣ ਏਦਾਂ ਮੰਨ ਕੇ ਚਲੋ ਸਵੇਰ ਤੋਂ ਲੈ ਕੇ ਮਤਲਬ ਸ਼ਾਮ ਤੱਕ ਨਾ 10 ਕਿੱਲਿਆਂ ਦੀ ਔਸਤ ਮਸ਼ੀਨ ਨੇ ਪਾਈ ਹੈ।
ਠੀਕ ਹੈ ਜੀ।
ਤੇ ਮਤਲਬ ਜਿਹੜੀ ਪਿਛਲੇ ਪਾਸੇ ਆ ਜਾਓ ਤੁਸੀਂ, ਇਹ ਮਸ਼ੀਨਾਂ ਆਮ ਤਾਂ ਆਪਣੇ ਮਤਲਬ ਪਿਛਲੇ ਪਾਸੇ ਪੂਸ ਕੱਢਦੀਆਂ, ਜਿਹੜੀ ਪਰਾਲ ਹੁੰਦਾ ਆਪਣਾ।
ਠੀਕ ਹੈ ਜੀ।
ਇਹਨੇ ਸਾਈਡ ਤੇ ਕੱਢਣਾ।
ਅੱਛਾ ਜੀ।
ਇਹਨੇ ਆਹ ਸਾਈਡ ਤੋਂ ਕੱਢ ਕੇ ਮਤਲਬ ਇਹ ਜਿਵੇਂ ਐਸਐਮਐਸ ਨਹੀਂ ਆਪਣਾ ਹੁੰਦਾ ਬਰੀਕ ਕਰਕੇ ਮਤਲਬ ਪਰਾਲੀ, ਉਸ ਤਰੀਕੇ ਨਾਲ ਇਹ ਬਰੀਕ ਕਰਕੇ ਮਤਲਬ ਸਾਈਡ ਤੇ ਖਿਲਾਰ ਕੇ ਸਿੱਟਦੀ ਹੈ।
ਹਾਂਜੀ, ਠੀਕ ਹੈ ਜੀ। ਜਿਹੜੀਆਂ ਮਸ਼ੀਨਾਂ ਜਿਹੜੀਆਂ ਤੁਸੀਂ ਗ੍ਰੇਨ ਮਾਸਟਰ 2 in 1 ਦੇਖੀਆਂ, ਉਹ ਤੂੜੀ ਬਣਾਉਂਦੀਆਂ ਪਿਛਲੇ ਪਾਸੋਂ ਦੀ ਨਿਕਲਦੀ ਹੈ ਜੀ, ਪਰ ਇਹਦੇ ਵਿੱਚ ਵੱਖਰਾ ਸਿਸਟਮ ਕਰਿਆ, ਇੱਕ ਵਾਰੀ ਕੋਲ ਕਰਕੇ ਦਿਖਾ ਦਿਓ। ਫਿਰ ਇਹਦੇ ਡਰਮ ਦਾ ਵੀ ਫਰਕ ਆ ਲੱਖੂ ਵੀਰੇ?
ਇਹਦੇ ਡਰਮ ਦਾ ਭਰਾ ਦੇਖੋ, ਜਦੋਂ ਆਪਾਂ ਝੋਨੇ ਤੇ ਮਸ਼ੀਨ ਚਲਾਉਣੀ ਆ, ਇਹਦੇ ਡਰਮ ਚੇਂਜ ਹੋਣਾ।
ਠੀਕ ਹੈ ਜੀ।
ਆਹ ਡਰਮ ਇਹਦਾ ਥ੍ਰੈਸ਼ਰ ਇਹਦਾ ਚੇਂਜ ਹੋ ਜਾਣਾ।
ਠੀਕ ਹੈ ਜੀ।
ਜਦੋਂ ਆਪਾਂ ਮਤਲਬ ਤੂੜੀ ਤੇ ਕਣਕ ਤੇ ਚਲਾਉਣੀ ਆ, ਉਸ ਤੋਂ ਬਾਅਦ ਇਹਦੇ ਬਲੇਟਾਂ ਵਾਲਾ ਡਰਮ ਪੈ ਜਾਣਾ।
ਠੀਕ ਹੈ ਜੀ।
ਬਲੇਟਾਂ ਵਾਲਾ ਡਰਮ ਪੈ ਕੇ ਆਹ ਚਲੀਜ ਇਹਦੀ ਇੱਥੋਂ ਬੰਦ ਹੋ ਜਾਣੀ ਹੈ।
ਅੱਛਾ ਜੀ।
ਉਸ ਤੋਂ ਬਾਅਦ ਮਗਰ ਆ ਜਾਓ ਤੁਸੀਂ। ਮਗਰ ਇੱਥੇ ਮਤਲਬ ਟਰਾਲੀ ਪੈਂਦੀ ਕਰੀ ਵੀ ਆ, ਲਿਫਟ ਦਾ ਸਿਸਟਮ ਸਾਰਾ ਦਿੱਤਾ ਹੋਇਆ। ਇੱਥੋਂ ਆ ਲੀਵਰ ਆ ਗਿਆ ਲਿਫਟ ਦਾ, ਮਤਲਬ ਟਰਾਲੀ ਪਾਉਣੀ ਸੌਖੀ ਆਸਾਨ, ਮਤਲਬ ਇਹ ਤਰੀਕੇ ਸਾਨੂੰ ਬਹੁਤ ਵਧੀਆ ਲੱਗਿਆ ਇਹ ਸਿਸਟਮ।
ਇਹ ਸਾਰਾ ਹਾਈਡ੍ਰੋਲਿਕ ਹੈ ਜੀ?
ਇਹ ਸਾਰਾ ਹਾਈਡ੍ਰੋਲਿਕ ਹੀ ਆ ਗਿਆ।
ਠੀਕ ਹੈ ਜੀ।
ਇੱਥੇ ਮਤਲਬ ਅਸੀਂ ਭੂਕਣਾ ਖੋਲਤਾ ਸੀਗਾ, ਜਦ ਅਸੀਂ ਝੋਨਾ ਵੱਢੀ ਜਾਂਦੇ ਸੀਗੇ।
ਜਿਵੇਂ ਰੀਪਰਾਂ ਦੇ ਹੁੰਦਾ।
ਜਿਵੇਂ ਰੀਪਰਾਂ ਦੇ ਮਤਲਬ ਉਵੇਂ ਜਾਲੀ ਵਾਲੀ ਟਰਾਲੀ ਪਿੱਛੇ ਲੱਗ ਕੇ ਮਤਲਬ ਡਰਮ ਉਹ ਪਾ ਕੇ ਬਲੇਟਾਂ ਵਾਲਾ।
ਅੱਛਾ ਜੀ।
ਤੇ ਉਵੇਂ ਆਪਾਂ ਮਤਲਬ ਕਣਕ ਦੀ ਕਟਾਈ ਕਰਨਾ ਪੂਰੀ ਵਧੀਆ ਆਸਾਨ ਆਪਾਂ ਨੂੰ ਇਹ ਚੀਜ਼ਾਂ ਨਾਲ।
ਨਹੀਂ, ਇਹ ਜੇ ਆਪਾਂ ਝੋਨੇ ਦੀ ਵੀ ਉਹ ਬਣਾਉਣੀ ਹੈ, ਤੂੜੀ ਬਣਾਉਣੀ ਹੈ, ਤਾਂ ਇਹ ਬਣਾਊਗੀ ਜੀ?
ਇਹ ਬਣਾਊਗੀ, ਫਿਰ ਬਲੇਡ ਆਪਾਂ ਨੂੰ ਡਰਮ ਚੇਂਜ ਕਰਨਾ ਪੈਣਾ।
ਠੀਕ ਹੈ ਜੀ।
ਡਰਮ ਬਲੇਟਾਂ ਵਾਲਾ ਪਾ ਕੇ ਮਤਲਬ ਉਹਦੇ ਵਿੱਚ ਆਪਾਂ ਝੋਨੇ ਦੀ ਵੀ ਸਫਾਈ ਇਹਦੀ ਬਣਾ ਸਕਦੇ ਹਾਂ ਮਤਲਬ ਤੂੜੀ।
ਜਿਹੜਾ ਇਹਦੇ 'ਚ ਹੁਣ ਡਰਮ ਚੱਲ ਰਿਹਾ ਜੀ, ਉਹ ਕਿਹੜਾ ਡਰਮ ਹੈ?
ਇਹ ਸਪਰੋਂਗਾ ਵਾਲਾ ਹੁੰਦਾ।
ਸਪਰੋਂਗਾ ਵਾਲਾ ਜੀ।
ਹਾਂ, ਇਹਦੇ ਵਿੱਚ ਸਪਰੋਂਗਾ ਵਾਲਾ ਕਿੱਲੀਆਂ ਵਾਲਾ ਡਰਮ ਹੁੰਦਾ। ਇਹਨੇ ਸਾਈਡ ਤੋਂ ਘੁਮਾ ਕੇ ਮਤਲਬ ਸਾਈਡ ਤੇ ਕੱਢਦੀ ਆ ਮਾਲ ਇਹ।
ਤੁਸੀਂ ਇਹਨੂੰ ਕੱਲ ਦੇ ਚਲਾ ਰਹੇ ਹੋ, ਸਾਨੂੰ ਇੱਕ ਚੀਜ਼ ਇਹਦੇ ਬਾਰੇ ਹੋਰ ਦੱਸੋ ਤੇ ਜਿਵੇਂ ਇਹ 4x4 ਤੁਸੀਂ ਬਣਾਈ ਆ, ਇਹ ਚ 2 ਵੀਲ ਵੀ ਮਿਲ ਜੂ ਜਾਂ 4x4 ਹੀ ਮਿਲੂ ਜੀ?
ਇਹ 'ਚ 2 ਵੀ ਮਿਲੂਗੀ, 2x2।
ਅੱਛਾ ਜੀ,
ਅਸਲ ਤਾਂ ਸਾਨੂੰ ਇਹ ਚੀਜ਼ ਬੈਨੀਫਿਟ ਬਹੁਤ ਵਧੀਆ ਲੱਗੀ। ਸਾਡੇ ਕੋਲ ਹੁਣ ਕੱਲ ਗਿੱਲਾ ਵਾਹਣ ਆ ਗਿਆ ਸੀਗਾ, ਅਸੀਂ ਹੁਣ ਸਾਡੇ ਕੋਲ ਬਿਨਾਂ 2x2 ਹੁੰਦੀ ਤਾਂ ਅਸੀਂ ਉਹਨੂੰ ਛੱਡ ਕੇ ਆਉਂਦੇ।
ਹਾਂਜੀ, ਠੀਕ ਹੈ ਜੀ, ਹਾਂ,
ਬੰਦਾ ਵੀ ਮਤਲਬ ਖੇਤ ਲਈ ਇੰਨਾ ਖੁਸ਼ ਹੋਇਆ ਵੀ 4x4 ਲਾ ਕੇ ਮਤਲਬ ਮਸ਼ੀਨ ਅਸੀਂ ਕੱਲ ਗਿੱਲਾ ਵੱਢਿਆ ਇਹਦੇ ਨਾਲ।
ਠੀਕ ਹੈ ਜੀ,
ਮਤਲਬ ਖੁੱਭਾਂ ਦੇ ਇਹਦੇ ਚਾਂਸ ਹੀ ਹੈ ਨਹੀਂ, ਕਿਉਂਕਿ ਇੱਕ ਮਸ਼ੀਨ ਦਾ weight ਬਹੁਤ ਥੋੜਾ ਜਿਹਾ ਘੱਟ 'ਚ ਹੈ ਦੂਜੀਆਂ ਆਮ ਮਸ਼ੀਨਾਂ ਨਾਲੋਂ, ਠੀਕ ਆ।
ਠੀਕ ਹੈ ਜੀ,
ਖੁੱਭਣ ਦਾ ਕੋਈ ਇਹਦਾ ਚਾਂਸ ਨਹੀਂ ਹੈਗਾ, ਮਤਲਬ ਜ਼ੋਰ ਪੂਰਾ 4x4 ਲਾ ਕੇ ਪੂਰਾ ਵਧੀਆ ਜ਼ੋਰ ਮਾਰਦੀ ਹੈ।
ਠੀਕ ਹੈ। ਤੇ ਜਿਹੜਾ ਝੋਨਾ ਡਿੱਗ ਜਾਂਦਾ ਜੀ, ਉਹਦੇ ਬਾਰੇ ਸਾਨੂੰ ਦੱਸੋ ਵੀ ਕਿਵੇਂ ਇਹ।
ਉਹਦੇ ਬਾਰੇ ਵੀ ਸਾਨੂੰ ਬਹੁਤ ਸੌਖਾ ਜੀ, ਉਹਦੇ ਨਾਲ ਡਿੱਗਿਆ ਵੀ ਕੱਲ ਤਜਰਬਾ ਕਰਕੇ ਹੀ ਦੇਖਿਆ, ਕੱਲ ਪਹਿਲਾਂ ਅਸੀਂ ਇਹੀ ਤਜਰਬੇ ਕਰਿਆ।
ਠੀਕ ਹੈ ਜੀ,
ਯਾਨੀ ਕਿ ਦੂਜੀਆਂ ਮਸ਼ੀਨਾਂ ਜਿਵੇਂ ਖੜਕਾ ਜਿਹਾ ਕਰਕੇ ਚੱਲਦੇ, ਜ਼ਿਆਦਾ ਡਿੱਗਿਆ ਹੋਇਆ ਮਾਲ ਆ ਜੇ ਗੜੈਂ ਗੜੈਂ ਜੇ ਉਹ ਤਰ੍ਹਾਂ ਤਰੀਕੇ ਨਾਲ ਕਰਨ ਲੱਗ ਜਾਂਦੀਆਂ, ਉਹ ਸਮੱਸਿਆ ਨਹੀਂ ਹੈਗੀ ਇਹ 'ਚ।
ਹਾਂਜੀ ਹਾਂ, ਠੀਕ ਹੈ ਜੀ,
ਇਹਨੇ ਮਤਲਬ ਡਰਮ ਤੋਂ, ਫੀਡਰ ਤੋਂ, ਮਾਲ ਕਟਰ ਤੋਂ ਫੜ ਕੇ ਸਾਈਡ ਤੇ ਨੇ ਨਾਲ ਦੀ ਨਾਲ ਹੀ ਮਤਲਬ ਬੱਲੀਆਂ ਝਾੜ ਕੇ ਨੇ ਸਾਈਡ ਤੇ ਮਾਲ ਕੱਢ ਦੇਣਾ।
ਠੀਕ ਹੈ। ਜਿਹੜਾ ਅਨਾਜ ਆ ਉਹ ਟੈਂਕੀ 'ਚ ਜਾਈ ਜਾਣਾ।
ਹਾਂ, ਉਹ ਟੈਂਕੀ 'ਚ ਜਾਈ ਜਾਂਦਾ।
ਤੇ ਕਿੰਨੇ ਚਿਰ 'ਚ ਵੀਰੇ ਇਹ ਇੱਕ ਕਿੱਲਾ ਵੱਢ ਦਿੰਦੀ ਆ?
ਇਹ ਮੈਂ ਦੇਖਿਆ ਸੀਗਾ ਕੱਲ ਇਦਾਂ ਮੰਨ ਕੇ ਚਲੋ 45 ਕੁ ਮਿੰਟਾਂ 'ਚ ਝੋਨਾ ਦੇ ਇੱਕ ਕਿੱਲਾ ਕੱਢਿਆ ਇਹਦਾ।
45 ਮਿੰਟਾਂ ਦੇ ਵਿੱਚ।
ਹਾਂ,
ਦੇਖੋ ਜੀ, ਟਾਈਮ ਦੀ ਬਹੁਤ ਬਚਤ ਆ, ਸਪੀਡ ਬਹੁਤ ਆ ਮਸ਼ੀਨ ਦੀ। 45 ਮਿੰਟਾਂ ਦੇ ਵਿੱਚ ਵੀਰ ਦੱਸ ਰਿਹਾ ਵੀ ਇੱਕ ਕਿੱਲਾ 45 ਮਿੰਟਾਂ ਦੇ ਵਿੱਚ ਕਵਰ ਕਰਦੀ ਆ। ਬਲਕਾਰ ਵਾਲੇ ਬਾਕੀ ਮਸ਼ੀਨਾਂ ਦੇ ਵਿੱਚ ਸਟੀਲ ਲਾਉਂਦੇ ਆ, ਇਹਦੇ ਕਿਤੇ ਸਟੀਲ ਲੱਗੀ ਹੋਈ ਹੈ?
ਇਹਦੇ ਸਟੀਲ ਲੱਗੀ ਹੋਈ, ਜ਼ਰੂਰ ਲੱਗੀ ਹੋਈ, ਟੈਂਕੀ ਦੇ ਥੱਲੜਲੇ ਪਾਸੇ ਲੱਗੀ ਹੋਈ ਇਹਦੇ, ਠੀਕ ਆ।
ਠੀਕ ਹੈ ਜੀ,
ਆਹ ਜਿਹੜੀ ਫੀਡਰ ਦੀ ਆਹ ਚਾਦਰ ਆ ਗਈ, ਇਹ ਵੀ ਸਾਰੀ ਸਟੀਲ ਲੱਗੀ ਹੋਈ ਹੈ।
ਹਾਂਜੀ,
ਇਹਦੀ ਬਰਮ ਬਾਡੀ ਆ ਗਈ ਥੱਲੇ ਐਲੀਵੇਟਰ ਵਾਲੀਆਂ, ਉਹ ਚੀਜ਼ਾਂ 'ਚ ਉਹਨਾਂ 'ਚ ਐਲੀਵੇਟਰਾਂ ਤੇ ਉਹਨਾਂ 'ਚ ਲੱਗੀ ਹੋਈ ਹੈ।
ਠੀਕ ਹੈ ਜੀ, ਹਾਂਜੀ,
ਇਹਦਾ ਕਟਰ ਦਾ ਜਿਹੜਾ ਫਰਸ਼ ਆ ਗਿਆ ਮੂਹਰਲੇ ਪਾਸੇ, ਉਹਦੇ ਵਿੱਚ ਵੀ ਸਟੀਲ ਲੱਗਿਆ ਹੋਇਆ ਹੈ।
ਠੀਕ ਹੈ ਜੀ।
ਹਾਂ,
ਸਟੀਲ ਜਿੱਥੇ ਤੁਸੀਂ ਬਰਮ ਚਲਾਉਣੇ ਆ ਉੱਥੇ ਉੱਥੇ ਸਟੀਲ ਲੱਗੀ ਹੋਈ ਹੈ ਜੀ।
ਉੱਥੇ ਜਿੱਥੇ ਮਤਲਬ ਆਪਾਂ ਨੂੰ ਲੱਗਦਾ ਵੀ ਇਹ ਚੀਜ਼ ਦੀ ਘਸਾਈ ਹੋਣੀ ਆ, ਉਸ ਚੀਜ਼ ਤੇ ਮਤਲਬ ਸਟੀਲ ਲਾਈ ਹੋਈ ਹੈ।
ਹਾਂਜੀ, ਹਾਈਡ੍ਰੋਲਿਕ ਹੈ ਜੀ, ਹਨਾ?
ਇਹ ਹਾਈਡ੍ਰੋਲਿਕ, ਇਹਦਾ ਸਾਨੂੰ ਬਹੁਤ ਨਜ਼ਾਰਾ ਆਇਆ ਕੱਲ ਅਸੀਂ ਮਤਲਬ ਇਹ ਚੀਜ਼ ਦਾ।
ਕੀ ਫਾਇਦਾ ਮਿਲਿਆ ਤੁਹਾਨੂੰ ਇਹਦਾ?
ਇਹਦਾ ਫਾਇਦਾ ਤੁਸੀਂ ਦੇਖੋ ਗੁਰੂ, ਕਰੀਏ ਇਹਨੂੰ ਬੰਦ।
ਅੱਛਾ, ਆਟੋਮੈਟਿਕਲੀ।
ਆਹ ਦੇਖੋ, ਜਿਵੇਂ ਮਤਲਬ ਹੁਣ ਆਪਾਂ ਪੁੱਠਾ ਘੇਰਾ ਬੰਨਦੇ ਆ ਕਈ ਵਾਰੀ ਵੀ ਦਰਖਤ ਦੇ ਬਰਮਾਨਾ ਨਾਲ ਲੱਗ ਜੇ, ਇਹਨੂੰ ਕੋਈ ਸਮੱਸਿਆ ਨਹੀਂ, ਜਿੱਧਰਲੇ ਪਾਸੇ ਮਰਜ਼ੀ ਇਹਨੂੰ ਬੰਦ ਕਰਕੇ ਮਤਲਬ ਆਪਾਂ ਵੱਢ ਸਕਦੇ ਆ।
ਠੀਕ ਹੈ ਜੀ, ਅੱਛਾ ਜੀ, ਠੀਕ ਹੈ ਜੀ।
ਇਹ ਚੀਜ਼ ਦਾ ਬਹੁਤ, ਇਹ ਸਿਸਟਮ ਸਾਨੂੰ ਬਹੁਤ ਵਧੀਆ ਲੱਗਿਆ।
ਇਹ ਸਿਸਟਮ ਵੀ ਬਹੁਤ ਵਧੀਆ ਹੈ ਤੁਹਾਨੂੰ। ਬਿਲਕੁਲ ਜੀ, ਇਹ ਸਿਸਟਮ ਆਏ ਆ ਵੀ ਇੱਕ ਤਾਂ ਇਹਦੇ ਨਾਲ ਤੁਹਾਡਾ ਜਿਹੜਾ ਲੇਬਰ ਦਾ ਸਿਸਟਮ ਜਾਂ ਉਹ ਘਟ ਜਾਂਦਾ, ਬੰਦ ਕਰਨਾ, ਟਾਈਮ ਦੀ ਬਚਤ ਹੁੰਦੀ ਆ।
ਉਹ ਘੱਟ ਜਾਂਦਾ, ਬੰਦ ਕਰਨਾ, ਟਾਈਮ ਦੀ ਬਚਤ ਬਹੁਤ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ। ਇਹ ਦੋਨੇ ਹੀ ਮਿਲ ਜਾਣਗੇ, ਹਾਈਡ੍ਰੋਲਿਕ ਤੇ ਮੈਨੂਅਲ ਦੋਨੇ ਹੀ ਮਿਲ ਜਾਣਗੇ ਜੀ ਤੁਹਾਨੂੰ।
ਇਹ ਦੋਨੇ ਮਿਲਦੇ ਆ। ਹਾਂ।
ਹਾਈਡ੍ਰੋਲਿਕ ਵੀ ਮਿਲ ਜੂ, ਮੈਨੂਅਲ ਵੀ ਮਿਲ ਜੂ।